DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਇਸ ਵੇਲੇ ਪਟਿਆਲਾ ਦੇ ਘੱਗਰ ਦਰਿਆ ਦੇ ਉੱਤੇ ਮੌਜੂਦ ਹਾਂ। ਘੱਗਰ ਦਰਿਆ ਨੇ ਵਿਕਰਾਲ ਰੂਪ ਹੈ ਧਾਰਿਆ ਹੋਇਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਉਹ ਵਧਦਾ ਹੋਇਆ ਨਜ਼ਰ ਆ ਰਿਹਾ ਔਰ ਨਾਲ ਲੱਗਦੇ ਜਿਹੜੇ ਖੇਤ ਨੇ, ਖੇਤਾਂ ਦੇ ਵਿੱਚ ਪਾਣੀ ਵੜਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਦੇ ਨਾਲ ਘੱਗਰ ਦਰਿਆ ਦਾ ਪਾਣੀ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਕੱਲ ਸੁਖਨਾ ਲੇਕ ਦੇ ਫਲੱਡ ਗੇਟ ਨੇ ਖੋਲ੍ਹੇ ਗਏ ਸੀ, ਕਿਉਂਕਿ ਸੁਖਨਾ ਲੇਕ ਦੇ ਵਿੱਚ ਪਾਣੀ ਦਾ ਪੱਧਰ ਉਹ ਵੱਧ ਗਿਆ ਹੋਇਆ ਸੀ। ਤਾਂ ਹੁਣ ਨੱਕੋ ਨੱਕ ਭਰ ਕੇ ਘੱਗਰ ਦਰਿਆ ਜਿਹੜਾ ਇੱਥੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਕਈ ਏਕੜ ਜ਼ਮੀਨ ਦੇ ਵਿੱਚ ਇਹ ਪਾਣੀ ਹੈ ਜਿਹੜਾ ਕਿ ਉਹ ਵੜਦਾ ਹੋਇਆ ਨਜ਼ਰ ਆ ਰਿਹਾ ਔਰ ਜੀਰੀ ਲੱਗੀ ਹੋਈ ਹੈ ਆਲੇ ਦੁਆਲੇ ਫਸਲ, ਉਸ ਨੂੰ ਜਿਹੜਾ ਕਿ ਤਬਾਹ ਕਰਦਾ ਹੋਇਆ ਇਹ ਪਾਣੀ ਨਜ਼ਰ ਆ ਰਿਹਾ। ਔਰ ਗੱਲ ਜੇਕਰ ਪੂਰੇ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਉਹ ਬਣੇ ਹੋਏ ਨੇ। ਲੋਕ ਘਰਾਂ ਤੋਂ ਬੇਘਰ ਹੋਏ ਹੋਏ ਨੇ, ਹਜ਼ਾਰਾਂ ਏਕੜ ਫਸਲ ਹੈ ਲੋਕਾਂ ਦੀ ਤਬਾਹ ਹੋਏ ਨੇ, ਪਸ਼ੂ ਹੈ, ਡੰਗਰ ਹੈ ਉਹ ਮਰਦੇ ਹੋਏ ਨਜ਼ਰ ਆ ਰਹੇ ਨੇ, ਪਾਣੀ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ। ਤਾਂ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲਗਾਤਾਰ DainikSavera ਦੇ ਰਾਹੀਂ। ਤਾਂ ਗੱਲ ਜੇਕਰ ਦੁਆਬੇ ਅਤੇ ਮਾਝੇ ਦੀ ਕਰੀਏ ਤਾਂ ਉਸ ਦੇ ਹਾਲਾਤ ਲਗਾਤਾਰ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ, ਕਿਉਂਕਿ ਰਾਵੀ ਅਤੇ ਬਿਆਸ ਹੈ ਉਸ ਦੇ ਵੱਲੋਂ ਵੱਡੀ ਮਾਰ ਹੈ ਪਿੰਡਾਂ ਨੂੰ ਮਾਰੀ ਗਈ ਹੈ। ਔਰ ਜੇਕਰ ਹੁਣ ਮਾਲਵਾ ਖੇਤਰ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਮਾਲਵੇ ਖੇਤਰ ਦੇ ਵਿੱਚ ਸਿਰਫ ਫਾਜ਼ਿਲਕਾ ਅਤੇ ਫਿਰੋਜ਼ਪੁਰ ਹੈ ਜਿਹੜਾ ਕਿ ਉਹਦੇ ਕੁਝ ਪਿੰਡਾਂ ਨੂੰ ਮਾਰ ਹੈ ਸਤਲੁਜ ਦੀ ਪਈ ਸੀ। ਪਰ ਹੁਣ ਜੇਕਰ ਮਾਲਵੇ ਖੇਤਰ ਦੀ ਗੱਲ ਕਰੀਏ ਤਾਂ ਘੱਗਰ ਦਰਿਆ ਦਾ ਪਾਣੀ ਹੈ ਜਿਹੜਾ ਕਿ ਉਹ ਉਫਾਨ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਮਾਲਵੇ ਦੇ ਕਈ ਪਿੰਡਾਂ ਦੇ ਵਿੱਚ ਇਸ ਦੀ ਜਿਹੜੀ ਕਿ ਮਾਰ ਉਹ ਦੇਖਣ ਨੂੰ ਮਿਲੇਗੀ। ਤਾਂ ਇਹ ਦਰਿਆ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨੱਕੋ ਨੱਕ ਭਰ ਕੇ ਦਰਿਆ ਚੱਲਦਾ ਹੋਇਆ ਨਜ਼ਰ ਆ ਰਿਹਾ ਔਰ ਖੇਤਾਂ ਦੇ ਵਿੱਚ ਵੀ ਪਾਣੀ ਹੈ ਜਿਹੜਾ ਕਿ ਉਹ ਵੜਦਾ ਹੋਇਆ ਨਜ਼ਰ ਆ ਰਿਹਾ। ਤਾਂ ਬਾਈ ਜੀ, ਤੁਸੀਂ ਇਸੇ ਪਿੰਡ ਦੇ ਹੀ ਹੋ?
ਹਾਂਜੀ ਭਾਜੀ, ਲਾਗੇ ਹੀ ਆ ਪਿੰਡ ਸਾਡਾ, ਕਿਲੋਮੀਟਰ।
ਕੱਲ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਦਰਿਆ ਦੇ ਔਰ ਅੱਜ ਕਿਸ ਤਰ੍ਹਾਂ ਦੇ ਹਾਲਾਤ ਨੇ?
ਭਾਜੀ, ਕੱਲ ਦਰਿਆ ਕੋਈ 10-15 ਫੁੱਟ ਦਾ ਨੀਵਾਂ ਸੀਗਾ ਤੇ ਕੱਲ ਸ਼ਾਮ ਤੱਕ ਇਹ 5 ਫੁੱਟ ਵਧਿਆ, ਅੱਜ ਟੌਪ ਤੇ ਚੱਲਣ ਦਿਆ।
ਜੀ, ਯਾਨੀ ਕਿ ਰਾਤੋਂ ਰਾਤ 10 ਤੋਂ 12 ਫੁੱਟ ਪਾਣੀ ਵਧ ਗਿਆ ਦਰਿਆ ਦੇ ਵਿੱਚ।
ਰਾਤੋਂ ਰਾਤ, ਮਤਲਬ 24 ਘੰਟੇ ਦੇ ਵਿੱਚ ਇੰਨਾ ਵਧ ਗਿਆ ਇੱਕਦਮ ਪਾਣੀ।
ਹੁਣ ਨੁਕਸਾਨ ਕਿੰਨਾ ਕੁ ਕਰ ਰਿਹਾ ਪਾਣੀ ਇਹ?
ਭਾਜੀ, ਕਾਫੀ ਜ਼ਿਆਦਾ ਰਕਬਾ ਇੱਥੇ ਅੱਗੇ ਜਿਹੜੇ ਨਿਵਾਣ ਦੇ ਪਿੰਡ ਆ, ਉਹਨਾਂ ਦੇ 300-400 ਕਿੱਲੇ ਦੀ ਇੱਕਦਮ ਮਾਰ ਪੈ ਜਾਣੀ ਆ। ਇਹ ਲਾਗੇ ਲਾਗੇ ਜਿਹੜੇ ਆ ਇੱਧਰ, ਇਹ ਸਾਰੇ ਨਿਵਾਣ ਦੇ ਏਰੀਏ ਸਾਰੇ ਮਾਰੇ ਜਾਣੇ ਆ।
ਫਸਲ ਜੀਰੀ ਲੱਗੀ ਹੈ ਬਾਈ ਇਹ?
ਇਹ ਭਾਜੀ ਸਾਰੀ ਜੀਰੀ ਆ।
ਠੀਕ ਹੈ, ਜੇ ਹੁਣ ਪਾਣੀ ਇਹਦੇ ਵਿੱਚ ਚੱਲ ਜਾਂਦਾ ਹੈ, ਉਸ ਤੋਂ ਬਾਅਦ ਜੇ ਸੁੱਕਦਾ ਪਾਣੀ, ਫਸਲ ਕੰਮ ਆਏਗੀ ਜਾਂ ਫਿਰ ਤਬਾਹ ਹੋ ਜਾਏਗੀ?
ਭਾਜੀ, ਜਿੰਨਾ ਜੀਰੀ ਜਿਹੜੀ ਨਿਸਰੀ ਹੋਈ ਆ, ਉਹਦੇ ਦਾਣਾ ਤਾਂ ਸਾਰਾ ਖਰਾਬ ਹੋ ਜਾਣਾ, ਜਿਹੜੀ ਗੋਭ ਚ ਆ ਗੋਭ ਗਲ ਜਾਣੀ ਆ, ਮਤਲਬ ਟੋਟਲੀ ਨੁਕਸਾਨ ਆ ਇਹ ਸਾਰਾ ਹੀ।
2023 ਦੇ ਨਾਲੋਂ ਨੁਕਸਾਨ ਇਸ ਵਾਰ ਜ਼ਿਆਦਾ ਹੋ ਰਿਹਾ ਜਾਂ ਫਿਰ ਅਜੇ ਠੀਕ ਨੇ ਹਾਲਾਤ?
ਹਜੇ ਹਾਲਾਤ ਕਾਬੂ 'ਚ ਗਿਆ ਤੇ ਜੇ ਇਦਾਂ ਹੀ ਚੱਲਦਾ ਰਿਹਾ ਫਿਰ ਬੱਤਰ ਉਵੇਂ ਸੇਮ ਹਾਲਾਤ ਹੋ ਜਾਣਗੇ, ਵੀ 23 ਲਾ ਲਓ ਤੇ 25 ਲਾ ਲਓ, ਇੱਕ ਬਰਾਬਰ ਹੀ ਹੋ ਜਾਣਾ ਫਿਰ।
ਅੱਛਾ, ਆਲੇ ਦੁਆਲੇ ਪਿੰਡਾਂ ਦੇ ਵਿੱਚ ਲੋਕਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ? ਸਹਿਮ ਦਾ ਮਾਹੌਲ ਹੈ ਜਾਂ ਫਿਰ ਲੋਕ ਕਿਸ ਤਰ੍ਹਾਂ ਦੇ ਨਾਲ ਰਹਿ ਰਹੇ ਨੇ?
ਜੇ ਪੰਜਾਬ ਦੇ ਹਾਲਾਤ ਦੇਖੀ ਜਾਈਏ, ਜਿੱਦਾਂ ਉਧਰ ਆਪਣੇ ਮਤਲਬ ਪਾਕਿਸਤਾਨ ਸਾਈਡ ਜਿਹੜਾ ਆਪਣਾ ਪੰਜਾਬ ਆ, ਉਦਾਂ ਦੇ ਹਾਲਾਤ ਹੋਣ 'ਚ ਜ਼ਿਆਦਾ ਦੇਰ ਨਹੀਂ ਲੱਗਣੀ। ਸਹਿਮੇ ਹੋਏ ਨੇ, ਡਰ ਨੇ ਵੀ ਕਿਤੇ ਉਦਾਂ ਦੇ ਹਾਲਾਤ ਨਾ ਬਣ ਜਾਣ ਉਰੇ ਫਿਰ।
ਪ੍ਰਸ਼ਾਸਨ ਦੇ ਵੱਲੋਂ ਕੋਈ ਅਲਰਟ ਹੈ ਉਹ ਜਾਰੀ ਕੀਤਾ ਨਹੀਂ ਗਿਆ ਸੀ ਕੁਝ?
ਹਜੇ ਪ੍ਰਸ਼ਾਸਨ ਵੱਲੋਂ ਕੋਈ ਚੇਤਾਵਨੀ ਨਹੀਂ ਹੈਗੀ, ਇਹ ਸਿਰਫ ਲੋਕਾਂ ਦਾ ਆਪਸੀ ਇਹ ਜੋ ਆ ਤਾਲਮੇਲ ਹੀ ਆਪਸੀ, ਵੀ ਹਜੇ ਕੋਈ ਉਹਨਾਂ ਵੱਲੋਂ ਕੋਈ ਖਬਰ ਨਹੀਂ, ਕੋਈ ਸਾਰ ਨਹੀਂ,
ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਇੱਥੇ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਹਜੇ ਤਾਈਂ।
ਕੋਈ ਬੰਨ ਬੁੰਨ ਤਾਂ ਨਹੀਂ ਕਮਜ਼ੋਰ ਇੱਥੇ, ਜੇ ਕੋਈ ਨੁਕਸਾਨ ਹੁੰਦਾ ਤਾਂ?
ਤੁਸੀਂ ਇੱਧਰ ਪਿੱਛੇ ਨਿਗਾਹ ਮਾਰੋਗੇ ਜੀ, ਆ ਇੱਥੋਂ ਨਾ ਇਹ ਸ਼ਾਮਲਾਟ ਜ਼ਮੀਨ ਆ, ਇਹ ਸ਼ਾਮਲਾਟ ਜ਼ਮੀਨ ਦਾ ਬੰਨ, ਇਹ ਜ਼ਮੀਨ ਹੀ ਚੱਕ ਲਈ ਸੀ ਕਿਸੇ ਟਾਈਮ।
ਅੱਛਾ ਜੀ।
ਇਹ ਸ਼ਾਮਲਾਟ ਆ ਤੇ ਜੇ ਇਹ ਇੱਥੇ ਬੰਨ ਮਾਰਿਆ ਵਾ, ਇਹ ਖਾਲਸਾ ਏਡ ਬੰਨ ਮਾਰ ਕੇ ਗਈ ਸੀ। ਇਹ ਇਹ ਬੰਨ ਮਾਰਿਆ ਹੋਇਆ ਵਾ।
ਖਾਲਸਾ ਏਡ ਦੇ ਵੱਲੋਂ ਬੰਨ ਮਾਰਿਆ ਗਿਆ ਸੀਗਾ ਜੀ।
ਇਹ ਬੰਨ ਵੀ ਕੋਈ 10 ਕੁ ਫੁੱਟ ਚੌੜਾ, ਜੇ ਇਹ ਬੰਨ ਟੁੱਟ ਜਾਂਦਾ ਤੇ ਤਕਰੀਬਨ ਇੱਧਰ 300 ਕਿੱਲੇ ਜ਼ਮੀਨ ਦੀ ਮਾਰ ਪੈ ਜਾਣੀ ਆ।
ਜੀ।
ਇਹ 300 ਪਿੰਡ ਉਲਟਪੁਰ।
ਅੱਛਾ, ਇੱਧਰ ਅੱਗੇ ਜਿਸ ਤੱਕ ਇਹ ਦੇਖ ਰਹੇ ਹੋ, ਉਹ ਦਰਿਆ ਦਾ ਪਾਣੀ ਹੀ ਖੇਤਾਂ ਦੇ ਵਿੱਚ ਵੜਿਆ ਹੈ ਕਿ ਜਾਂ ਦਰਿਆ ਖੇਤ ਹੈ?
ਇਹ ਸਾਰਾ ਦਰਿਆ, ਇਹ ਦਰਿਆ ਦਾ ਹੀ ਪਾਣੀ ਆ, ਇਹ ਸਾਰਾ ਦਰਿਆ ਦਾ ਹੀ ਪਾਣੀ ਆ।
ਸਾਰਾ ਦਰਿਆ ਦਾ ਪਾਣੀ ਹੈ
ਤੇ ਇਹ ਤਕਰੀਬਨ ਆ ਸਾਰਾ ਨਿਵਾਨ ਦਾ ਹੀ ਏਰੀਆ ਹੈ। ਇਹ ਇੱਧਰ ਸਾਰਾ ਉੱਚਾ ਤੇ ਇੱਧਰ ਸਾਰਾ ਨਿਵਾਨ ਹੀ ਆ।
ਹੂੰ
ਇਹ ਨਿਵਾਨ ਸਾਰਾ ਮਾਰਿਆ ਜਾਣਾ ਜੇ ਇੱਧਰ ਆਹ ਬੰਨ ਟੁੱਟ ਜਾਂਦਾ।
ਹੂੰ
ਤੇ ਇੱਧਰ ਲਾ ਲਓ ਜੀ, ਇਹ ਉਲਟਪੁਰ, ਪਪਰਾਲਾ, ਗੱਗੜਪੁਰ, ਅਰਨੌਲੀ ਤੱਕ ਇੱਧਰ ਘੱਟੋ ਘੱਟ 8-10 ਪਿੰਡਾਂ ਦਾ ਨੁਕਸਾਨ ਹੋ ਜਾਣਾ ਇਸ ਸਾਈਡ ਜੇ ਆਹ ਬੰਨ ਟੁੱਟ ਜਾਂਦਾ।
ਹੂੰ ਤਾਂ ਬਿਲਕੁਲ ਆਲੇ ਦੁਆਲੇ ਪਿੰਡਾਂ ਦੇ ਲੋਕ ਜੋ ਇੱਥੇ ਪਹੁੰਚੇ ਹੋਏ ਨੇ, ਤਾਂ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਲੋਕ ਘਰਾਂ ਚੋਂ ਨਿਕਲ ਕੇ ਦਰਿਆ ਦੇ ਉੱਤੇ ਪਹੁੰਚ ਰਹੇ ਨੇ, ਹਾਲਾਤ ਦੇਖਣ ਲਈ ਪਹੁੰਚ ਰਹੇ ਨੇ। ਬਾਈ ਜੀ, ਦਰਿਆ ਦਾ ਹਾਲਾਤ ਦੇਖਣ ਪਹੁੰਚੇ ਹੋ, ਕਿਸ ਤਰ੍ਹਾਂ ਦੇ ਨੇ?
ਬਹੁਤ ਬੁਰਾ ਹਾਲ ਆ ਭਾਜੀ ਇੱਥੇ।
ਹੂੰ
ਇੱਥੇ ਤਾਂ ਅਸੀਂ ਬਹੁਤ ਮਜਬੂਰ ਹਾਂ।
ਹੂੰ
ਪਿਛਲਾ ਸਾਲ ਵੀ ਸਾਡਾ ਇੰਨਾ ਨੁਕਸਾਨ ਹੋਇਆ, ਇੰਨਾ ਨੁਕਸਾਨ ਹੋਇਆ ਵੀ ਕਿਸੇ ਨੂੰ ਸੁਣਾ ਵੀ ਨਹੀਂ ਸਕਦੇ।
ਹੂੰ
ਹਾਂ, ਮੈਂ ਹਰਿਆਣੇ ਦਾ ਜੀ।
ਅੱਛਾ, ਤੁਸੀਂ ਹਰਿਆਣੇ ਤੋਂ?
ਹਾਂਜੀ।
ਹਰਿਆਣੇ ਕਿੰਨੀ ਕੁ ਮਾਰ ਮਾਰ ਰਿਹਾ ਇੱਧਰ ਘੱਗਰ?
ਹਰਿਆਣੇ 'ਚ ਬਹੁਤ ਬੁਰਾ ਹਾਲ ਆ ਜੀ।
ਹੂੰ
ਇਹ ਪਿੰਡ ਪੰਜਾਬ ਦਾ ਹੈ, ਜ਼ਿਲ੍ਹਾ ਖੇੜੀ ਪਿੰਡ।
ਜੀ।
ਅੱਗੇ ਹਰਿਆਣਾ ਲੱਗਿਆ ਜੀ।
ਅੱਗੇ ਹਰਿਆਣਾ, ਇਹ ਆਖਰੀ ਪਿੰਡ ਹੈ।
ਅੱਗੇ ਹਰਿਆਣਾ, ਹਰਿਆਣਾ ਵਾਲੇ ਵੀ ਬਹੁਤ ਦੁਖੀ ਆ ਜੀ।
ਹੂੰ ਕਿੰਨਾ ਕੁ ਨੁਕਸਾਨ ਹੋਇਆ ਹਰਿਆਣੇ 'ਚ?
ਪਿੱਛੋਂ ਹਰਿਆਣੇ 'ਚ ਬਹੁਤ ਤਕੜਾ ਨੁਕਸਾਨ ਆ ਜੀ।
ਹੂੰ
ਹਾਂ, ਦੇਖੋ ਜ਼ਿਮੀਂਦਾਰ ਤਾਂ ਪਹਿਲਾਂ ਹੀ ਫੈਲ ਆ ਜੀ, ਅੱਗੋਂ ਹੋਰ ਫੈਲ ਹੋ ਜਾਣਾ।
ਹੂੰ ਹੂੰ ਤਾਂ ਬਿਲਕੁਲ ਲੋਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਘੱਗਰ ਦਰਿਆ ਦੇ ਉੱਤੇ ਪੁਲ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਬਾਈ, ਤੁਸੀਂ ਕਿੱਥੋਂ ਹੋ?
ਜ਼ਿਲ੍ਹਾ ਖੜੀ ਹੈ ਜੀ।
ਜ਼ਿਲ੍ਹਾ ਖੇੜੀ ਹੈ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਤੁਸੀਂ ਦੇਖਣ ਆਏ ਹੋ ਤਾਂ?
ਹਾਲਾਤ ਤਾਂ ਹੀ ਮਾੜੇ ਹੀ ਹੋ ਰਹੇ ਆ ਜੀ ਦਿਨ ਤੇ ਦਿਨ।
ਹੂੰ ਤਾਂ ਬਿਲਕੁਲ ਕਹਿ ਰਹੇ ਨੇ ਹਾਲਾਤ ਜਿਹੜੇ ਮਾੜੇ ਨੇ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਹਾਂਜੀ।
ਔਰ ਕੁਝ ਹਰਿਆਣੇ ਤੋਂ ਵੀ ਲੋਕ ਆਏ ਨੇ, ਉਹ ਕਿਹਾ ਜਾ ਰਿਹਾ ਹਰਿਆਣੇ ਦੇ ਵਿੱਚ ਵੀ ਕਾਫੀ ਮਾਰ ਆ ਉਹ ਪੈਂਦੀ ਹੋਈ ਨਜ਼ਰ, ਕਿਉਂਕਿ ਜੇਕਰ ਅੰਬਾਲੇ ਦੀ ਗੱਲ ਕਰੀਏ ਤਾਂ ਉੱਥੇ ਵੀ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਪਹਾੜਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬੱਦਲ ਫਟਣ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ, ਹਰ ਰੋਜ਼ ਬਰਸਾਤ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸ਼ਿਮਲੇ ਦੀ ਗੱਲ ਕਰੀਏ ਜਾਂ ਫਿਰ ਉੱਪਰ ਜਿਹੜੇ ਉੱਪਰਲੇ ਪਹਾੜੀ ਏਰੀਏ ਨੇ ਉੱਧਰ ਦੀ ਗੱਲ ਕਰੀਏ ਤਾਂ ਲਗਾਤਾਰ ਬਰਸਾਤ ਦਾ ਸਿਲਸਿਲਾ ਜਾਰੀ ਹੈ। ਔਰ ਪੰਜਾਬ ਦੇ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਵੀ ਆਉਣ ਵਾਲੇ 2 ਦਿਨਾਂ ਦੇ ਵਿੱਚ ਭਾਰੀ ਬਰਸਾਤ ਹੈ ਉਹ ਦੱਸੀ ਗਈ ਹੈ ਕਿ ਭਾਰੀ ਬਰਸਾਤ ਪੈਂਦੀ ਹੋਈ ਨਜ਼ਰ ਆਈ। ਇੱਕ ਪਾਸੇ ਦਰਿਆਵਾਂ ਦੇ ਪਾਣੀ ਦੇ ਵੱਲੋਂ ਮਾਰ ਹੈ ਮਾਰੀ ਜਾ ਰਹੀ ਹੈ ਪੰਜਾਬ ਨੂੰ, ਦੂਜੇ ਪਾਸੇ ਅਸਮਾਨ ਤੋਂ ਵਰ ਰਿਹਾ ਮੀਂਹ ਹੈ ਜਿਹੜਾ ਕਿ ਉਹ ਆਫਤ ਦੇ ਰੂਪ ਦੇ ਵਿੱਚ ਲੋਕਾਂ ਦੇ ਉੱਤੇ ਵਰਦਾ ਹੋਇਆ ਨਜ਼ਰ ਆ ਰਿਹਾ। ਕਈ ਲੋਕਾਂ ਨੂੰ ਘਰੋਂ ਬੇਘਰ ਹੋਣਾ ਪੈ ਰਿਹਾ, ਖੇਤ ਤਬਾਹ ਚੁੱਕੇ ਹੋਏ ਨੇ, ਫਸਲਾਂ ਤਬਾਹ ਚੁੱਕੀਆਂ ਹੋਈਆਂ ਨੇ ਔਰ ਪਸ਼ੂ ਹੈ ਜਿਹੜੇ ਕਿ ਉਸ ਦਾ ਵੀ ਜਿਹੜਾ ਕਿ ਨੁਕਸਾਨ ਹੈ ਕਾਫੀ ਦੇਖਣ ਨੂੰ ਮਿਲਿਆ। ਕਈ ਜਿਹੜੇ ਪਸ਼ੂ ਨੇ ਉਹ ਪਾਣੀ ਦੇ ਵਿੱਚ ਵੀ ਰੁੜਦੇ ਹੋਏ ਨਜ਼ਰ ਆ ਰਹੇ। ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦਾ ਨੁਕਸਾਨ ਇਸ ਵੇਲੇ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬਿਆਸ ਦੀ ਗੱਲ ਕਰੀਏ, ਰਾਵੀ ਦੀ ਗੱਲ ਕਰੀਏ, ਤਾਂ ਲਗਾਤਾਰ ਆਪਣੇ ਜਿਹੜੇ ਨਾਲ ਲੱਗਦੇ ਪਿੰਡ ਉਹਨਾਂ ਨੂੰ ਚਪੇਟ ਦੇ ਵਿੱਚ ਲਿਆ ਜਾ ਰਿਹਾ। ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲਦੀ। ਹੁਣ ਮਾਲਵਾ ਖੇਤਰ ਹੈ ਜਿਹੜਾ ਬਚਿਆ ਹੋਇਆ ਸੀ, ਪਰ ਹੁਣ ਉਸ ਦੇ ਵਿੱਚ ਘੱਗਰ ਦੇ ਵੱਲੋਂ ਜਿਹੜੀ ਮਾਰ ਹੈ ਉਹ ਮਾਰੀ ਗਈ ਹੈ। ਤਾਂ ਕੱਲ ਜਿਸ ਤਰ੍ਹਾਂ ਦੇ ਨਾਲ ਸੁਖਨਾ ਲੇਕ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਸੀਗਾ, ਫਲੱਡ ਗੇਟ ਖੋਲ੍ਹੇ ਗਏ ਸੀ ਔਰ ਅੱਜ ਸਵੇਰੇ ਵੀ ਘੱਗਰ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ। ਪਰ ਲੋਕਾਂ ਦਾ ਇਹ ਕਹਿਣਾ ਨਾਲ ਲੱਗਦੇ ਪਿੰਡ ਦਾ, ਜੇਕਰ ਇਸੇ ਤਰ੍ਹਾਂ ਦਾ ਪਾਣੀ ਛੱਡਿਆ ਗਿਆ ਤਾਂ ਰਾਤ ਤੱਕ ਅਤੇ ਸ਼ਾਮ ਤੱਕ ਹਾਲਾਤ ਜਿਹੜੇ ਨੇ ਹੋਰ ਨਾਜ਼ੁਕ ਹੁੰਦੇ ਹੋਏ ਨਜ਼ਰ ਆਉਣਗੇ। ਹਾਲੇ ਤੱਕ ਤਾਂ ਸਿਰਫ ਖੇਤਾਂ ਦੇ ਵਿੱਚ ਪਾਣੀ ਵੜਿਆ, ਜੇਕਰ ਪਾਣੀ ਦਾ ਪੱਧਰ ਇਸੇ ਤਰ੍ਹਾਂ ਦਾ ਵਾਧਾ ਹੋਇਆ ਨਜ਼ਰ ਆ ਰਿਹਾ ਤਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੀ ਇਹ ਪਾਣੀ ਵੜਦਾ ਹੋਇਆ ਨਜ਼ਰ ਆਵੇਗਾ। ਤਾਂ ਲੋਕ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਚਿੰਤਾ ਦੇ ਵਿੱਚ ਜ਼ਰੂਰ ਹੈ, ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਹਾਲੇ ਤੱਕ ਪਹੁੰਚ ਕੇ ਸਾਰ ਉਹ ਨਹੀਂ ਲਈ ਗਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Patiala. DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਇਸ ਵੇਲੇ ਪਟਿਆਲਾ ਦੇ ਘੱਗਰ ਦਰਿਆ ਦੇ ਉੱਤੇ ਮੌਜੂਦ ਹੈ। ਘੱਗਰ ਦਰਿਆ ਨੇ ਵਿਕਰਾਲ ਰੂਪ ਹੈ ਧਾਰਿਆ ਹੋਇਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਉਹ ਵਾਧਾ ਹੋਇਆ ਨਜ਼ਰ ਆ ਰਿਹਾ ਔਰ ਨਾਲ ਲੱਗਦੇ ਜਿਹੜੇ ਖੇਤ ਨੇ, ਖੇਤਾਂ ਦੇ ਵਿੱਚ ਪਾਣੀ ਵੜਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਦੇ ਨਾਲ ਘੱਗਰ ਦਰਿਆ ਦਾ ਪਾਣੀ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਕੱਲ ਸੁਖਨਾ ਲੇਕ ਦੇ ਫਲੱਡ ਗੇਟ ਨੇ ਖੋਲ੍ਹੇ ਗਏ ਸੀ, ਕਿਉਂਕਿ ਸੁਖਨਾ ਲੇਕ ਦੇ ਵਿੱਚ ਪਾਣੀ ਦਾ ਪੱਧਰ ਉਹ ਵੱਧ ਗਿਆ ਹੋਇਆ ਸੀ। ਤਾਂ ਹੁਣ ਨੱਕੋ ਨੱਕ ਭਰ ਕੇ ਘੱਗਰ ਦਰਿਆ ਜਿਹੜਾ ਇੱਥੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਕਈ ਏਕੜ ਜ਼ਮੀਨ ਦੇ ਵਿੱਚ ਇਹ ਪਾਣੀ ਹੈ ਜਿਹੜਾ ਕਿ ਉਹ ਵੜਦਾ ਹੋਇਆ ਨਜ਼ਰ ਆ ਰਿਹਾ ਔਰ ਜੀਰੀ ਲੱਗੀ ਹੋਈ ਹੈ ਆਲੇ ਦੁਆਲੇ ਫਸਲ, ਉਸ ਨੂੰ ਜਿਹੜਾ ਕਿ ਤਬਾਹ ਕਰਦਾ ਹੋਇਆ ਇਹ ਪਾਣੀ ਨਜ਼ਰ ਆ ਰਿਹਾ। ਔਰ ਗੱਲ ਜੇਕਰ ਪੂਰੇ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਉਹ ਬਣੇ ਹੋਏ ਨੇ। ਲੋਕ ਘਰਾਂ ਤੋਂ ਬੇਘਰ ਹੋਏ ਹੋਏ ਨੇ, ਹਜ਼ਾਰਾਂ ਏਕੜ ਫਸਲ ਹੈ ਲੋਕਾਂ ਦੀ ਤਬਾਹ ਹੋਏ ਨੇ, ਪਸ਼ੂ ਹੈ, ਡੰਗਰ ਹੈ ਉਹ ਮਰਦੇ ਹੋਏ ਨਜ਼ਰ ਆ ਰਹੇ ਨੇ, ਪਾਣੀ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ। ਤਾਂ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਲਗਾਤਾਰ DainikSavera ਦੇ ਰਾਹੀਂ। ਤਾਂ ਗੱਲ ਜੇਕਰ ਦੁਆਬੇ ਅਤੇ ਮਾਝੇ ਦੀ ਕਰੀਏ ਤਾਂ ਉਸ ਦੇ ਹਾਲਾਤ ਲਗਾਤਾਰ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ, ਕਿਉਂਕਿ ਰਾਵੀ ਅਤੇ ਬਿਆਸ ਹੈ ਉਸ ਦੇ ਵੱਲੋਂ ਵੱਡੀ ਮਾਰ ਹੈ ਪਿੰਡਾਂ ਨੂੰ ਮਾਰੀ ਗਈ ਹੈ। ਔਰ ਜੇਕਰ ਹੁਣ ਮਾਲਵਾ ਖੇਤਰ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਮਾਲਵੇ ਖੇਤਰ ਦੇ ਵਿੱਚ ਸਿਰਫ ਫਾਜ਼ਿਲਕਾ ਅਤੇ ਫਿਰੋਜ਼ਪੁਰ ਹੈ ਜਿਹੜਾ ਕਿ ਉਹਦੇ ਕੁਝ ਪਿੰਡਾਂ ਨੂੰ ਮਾਰ ਹੈ ਸਤਲੁਜ ਦੀ ਪਈ ਸੀ। ਪਰ ਹੁਣ ਜੇਕਰ ਮਾਲਵੇ ਖੇਤਰ ਦੀ ਗੱਲ ਕਰੀਏ ਤਾਂ ਘੱਗਰ ਦਰਿਆ ਦਾ ਪਾਣੀ ਹੈ ਜਿਹੜਾ ਕਿ ਉਹ ਉਫਾਨ ਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਮਾਲਵੇ ਦੇ ਕਈ ਪਿੰਡਾਂ ਦੇ ਵਿੱਚ ਇਸ ਦੀ ਜਿਹੜੀ ਕਿ ਮਾਰ ਉਹ ਦੇਖਣ ਨੂੰ ਮਿਲੇਗੀ। ਤਾਂ ਇਹ ਦਰਿਆ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨੱਕੋ ਨੱਕ ਭਰ ਕੇ ਦਰਿਆ ਚੱਲਦਾ ਹੋਇਆ ਨਜ਼ਰ ਆ ਰਿਹਾ ਔਰ ਖੇਤਾਂ ਦੇ ਵਿੱਚ ਵੀ ਪਾਣੀ ਹੈ ਜਿਹੜਾ ਕਿ ਉਹ ਵੜਦਾ ਹੋਇਆ ਨਜ਼ਰ ਆ ਰਿਹਾ। ਤਾਂ ਬਾਈ ਜੀ, ਤੁਸੀਂ ਇਸੇ ਪਿੰਡ ਦੇ ਹੀ ਹੋ?
ਹਾਂਜੀ ਭਾਜੀ, ਲਾਗੇ ਹੀ ਆ ਪਿੰਡ ਸਾਡਾ, ਕਿਲੋਮੀਟਰ।
ਕੱਲ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਦਰਿਆ ਦੇ ਔਰ ਅੱਜ ਕਿਸ ਤਰ੍ਹਾਂ ਦੇ ਹਾਲਾਤ ਨੇ?
ਭਾਜੀ, ਕੱਲ ਦਰਿਆ ਕੋਈ 10-15 ਫੁੱਟ ਦਾ ਨੀਵਾਂ ਸੀਗਾ ਤੇ ਕੱਲ ਸ਼ਾਮ ਤੱਕ ਇਹ 5 ਫੁੱਟ ਵਧਿਆ, ਅੱਜ ਟੌਪ ਤੇ ਚੱਲਣ ਦਿਆ।
ਜੀ, ਯਾਨੀ ਕਿ ਰਾਤੋਂ ਰਾਤ 10 ਤੋਂ 12 ਫੁੱਟ ਪਾਣੀ ਵੱਧ ਗਿਆ ਦਰਿਆ ਦੇ ਵਿੱਚ।
ਰਾਤੋਂ ਰਾਤ ਮਤਲਬ 24 ਘੰਟੇ ਦੇ ਵਿੱਚ ਇੰਨਾ ਵੱਧ ਗਿਆ ਇੱਕਦਮ ਪਾਣੀ।
ਹੁਣ ਨੁਕਸਾਨ ਕਿੰਨਾ ਕੁ ਕਰ ਰਿਹਾ ਪਾਣੀ ਇਹ?
ਭਾਜੀ, ਕਾਫੀ ਜ਼ਿਆਦਾ ਰਕਬਾ ਇੱਥੇ ਅੱਗੇ ਜਿਹੜੇ ਨਿਵਾਣ ਦੇ ਪਿੰਡ ਆ, ਉਹਨਾਂ ਦੇ 300-400 ਕਿੱਲੇ ਦੀ ਇੱਕਦਮ ਮਾਰ ਪੈ ਜਾਣੀ ਆ। ਇਹ ਲਾਗੇ ਲਾਗੇ ਜਿਹੜੇ ਆ ਇੱਧਰ, ਇਹ ਸਾਰੇ ਨਿਵਾਣ ਦੇ ਏਰੀਏ ਸਾਰੇ ਮਾਰੇ ਜਾਣੇ ਆ।
ਫਸਲ ਜੀਰੀ ਲੱਗੀ ਹੈ ਬਾਈ ਇਹ?
ਇਹ ਭਾਜੀ ਸਾਰੀ ਜੀਰੀ ਆ।
ਠੀਕ ਹੈ, ਜੇ ਹੁਣ ਪਾਣੀ ਇਹਦੇ ਵਿੱਚ ਚੱਲ ਜਾਂਦਾ ਹੈ, ਉਸ ਤੋਂ ਬਾਅਦ ਜੇ ਸੁੱਕਦਾ ਪਾਣੀ, ਫਸਲ ਕੰਮ ਆਏਗੀ ਜਾਂ ਫਿਰ ਤਬਾਹ ਹੋ ਜਾਏਗੀ?
ਭਾਜੀ, ਜਿੰਨਾ ਜੀਰੀ ਜਿਹੜੀ ਨਿਸਰੀ ਹੋਈ ਆ, ਉਹਦੇ ਦਾਣਾ ਤਾਂ ਸਾਰਾ ਖਰਾਬ ਹੋ ਜਾਣਾ, ਜਿਹੜੀ ਗੋਭ ਚ ਆ ਗੋਭ ਗਲ ਜਾਣੀ ਆ, ਮਤਲਬ ਟੋਟਲੀ ਨੁਕਸਾਨ ਆ ਇਹ ਸਾਰਾ ਹੀ।
2023 ਦੇ ਨਾਲੋਂ ਨੁਕਸਾਨ ਇਸ ਵਾਰ ਜ਼ਿਆਦਾ ਹੋ ਰਿਹਾ ਜਾਂ ਫਿਰ ਅਜੇ ਠੀਕ ਨੇ ਹਾਲਾਤ?
ਹਜੇ ਹਾਲਾਤ ਕਾਬੂ 'ਚ ਗਿਆ ਤੇ ਜੇ ਇਦਾਂ ਹੀ ਚੱਲਦਾ ਰਿਹਾ ਫਿਰ ਬੱਤਰ ਉਵੇਂ ਸੇਮ ਹਾਲਾਤ ਹੋ ਜਾਣਗੇ।
ਵੀ 23 ਲਾ ਲਓ ਤੇ 25 ਲਾ ਲਓ, ਇੱਕ ਬਰਾਬਰ ਹੀ ਹੋ ਜਾਣਾ ਫਿਰ।
ਅੱਛਾ, ਆਲੇ ਦੁਆਲੇ ਪਿੰਡਾਂ ਦੇ ਵਿੱਚ ਲੋਕਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ? ਸਹਿਮ ਦਾ ਮਾਹੌਲ ਹੈ ਜਾਂ ਫਿਰ ਲੋਕ ਕਿਸ ਤਰ੍ਹਾਂ ਦੇ ਨਾਲ ਰਹਿ ਰਹੇ ਨੇ?
ਜੇ ਪੰਜਾਬ ਦੇ ਹਾਲਾਤ ਦੇਖੀ ਜਾਈਏ, ਜਿੱਦਾਂ ਉੱਧਰ ਆਪਣੇ ਮਤਲਬ ਪਾਕਿਸਤਾਨ ਸਾਈਡ ਜਿਹੜਾ ਆਪਣਾ ਪੰਜਾਬ ਆ, ਉੱਦਾਂ ਦੇ ਹਾਲਾਤ ਹੋਣ 'ਚ ਜ਼ਿਆਦਾ ਦੇਰ ਨਹੀਂ ਲੱਗਣੀ। ਸਹਿਮੇ ਹੋਏ ਨੇ, ਡਰ ਨੇ ਵੀ ਕਿਤੇ ਉੱਦਾਂ ਦੇ ਹਾਲਾਤ ਨਾ ਬਣ ਜਾਣ ਉਰੇ ਫਿਰ।
ਪ੍ਰਸ਼ਾਸਨ ਦੇ ਵੱਲੋਂ ਕੋਈ ਅਲਰਟ ਹੈ ਉਹ ਜਾਰੀ ਕੀਤਾ ਨਹੀਂ ਗਿਆ ਸੀ ਕੁਝ?
ਹਜੇ ਪ੍ਰਸ਼ਾਸਨ ਵੱਲੋਂ ਕੋਈ ਚੇਤਾਵਨੀ ਨਹੀਂ ਹੈਗੀ, ਇਹ ਸਿਰਫ ਲੋਕਾਂ ਦਾ ਆਪਸੀ ਇਹ ਜੋ ਆ ਤਾਲਮੇਲ ਹੀ ਆਪਸੀ, ਵੀ ਹਜੇ ਕੋਈ ਉਹਨਾਂ ਵੱਲੋਂ ਕੋਈ ਖਬਰ ਨਹੀਂ, ਕੋਈ ਸਾਰ ਨਹੀਂ,
ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਇੱਥੇ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਹਜੇ ਤਾਈਂ।
ਕੋਈ ਬੰਨ ਬੁੰਨ ਤਾਂ ਨਹੀਂ ਕਮਜ਼ੋਰ ਇੱਥੇ, ਜੇ ਕੋਈ ਨੁਕਸਾਨ ਹੁੰਦਾ ਤਾਂ?
ਤੁਸੀਂ ਇੱਧਰ ਪਿੱਛੇ ਨਿਗਾਹ ਮਾਰੋਗੇ ਜੀ, ਆ ਇੱਥੋਂ ਨਾ ਇਹ ਸ਼ਾਮਲਾਟ ਜ਼ਮੀਨ ਆ, ਇਹ ਸ਼ਾਮਲਾਟ ਜ਼ਮੀਨ ਦਾ ਬੰਨ, ਇਹ ਜ਼ਮੀਨ ਹੀ ਚੱਕ ਲਈ ਸੀ ਕਿਸੇ ਟਾਈਮ।
ਅੱਛਾ ਜੀ।
ਇਹ ਸ਼ਾਮਲਾਟ ਆ ਤੇ ਜੇ ਇਹ ਇੱਥੇ ਬੰਨ ਮਾਰਿਆ ਵਾ, ਇਹ ਖਾਲਸਾ ਏਡ ਬੰਨ ਮਾਰ ਕੇ ਗਈ ਸੀ। ਇਹ ਇਹ ਬੰਨ ਮਾਰਿਆ ਹੋਇਆ ਵਾ।
ਖਾਲਸਾ ਏਡ ਦੇ ਵੱਲੋਂ ਬੰਨ ਮਾਰਿਆ ਗਿਆ ਸੀਗਾ ਜੀ।
ਇਹ ਬੰਨ ਵੀ ਕੋਈ 10 ਕੁ ਫੁੱਟ ਚੌੜਾ, ਜੇ ਇਹ ਬੰਨ ਟੁੱਟ ਜਾਂਦਾ ਤੇ ਤਕਰੀਬਨ ਇੱਧਰ 300 ਕਿੱਲੇ ਜ਼ਮੀਨ ਦੀ ਮਾਰ ਪੈ ਜਾਣੀ ਆ।
ਜੀ।
ਇਹ 300 ਪਿੰਡ ਉਲਟਪੁਰ।
ਅੱਛਾ, ਇੱਧਰ ਅੱਗੇ ਜਿਸ ਤੱਕ ਇਹ ਦੇਖ ਰਹੇ ਹੋ, ਉਹ ਦਰਿਆ ਦਾ ਪਾਣੀ ਹੀ ਖੇਤਾਂ ਦੇ ਵਿੱਚ ਵੜਿਆ ਹੈ ਕਿ ਜਾਂ ਦਰਿਆ ਖੇਤ ਹੈ?
ਇਹ ਸਾਰਾ ਦਰਿਆ, ਇਹ ਦਰਿਆ ਦਾ ਹੀ ਪਾਣੀ ਆ, ਇਹ ਸਾਰਾ ਦਰਿਆ ਦਾ ਹੀ ਪਾਣੀ ਆ।
ਸਾਰਾ ਦਰਿਆ ਦਾ ਪਾਣੀ ਹੈ ਜੀ।
ਤੇ ਇਹ ਤਕਰੀਬਨ ਆ ਸਾਰਾ ਨਿਵਾਨ ਦਾ ਹੀ ਏਰੀਆ ਹੈ। ਇਹ ਇੱਧਰ ਸਾਰਾ ਉੱਚਾ ਤੇ ਇੱਧਰ ਸਾਰਾ ਨਿਵਾਨ ਹੀ ਆ। ਇਹ ਨਿਵਾਨ ਸਾਰਾ ਮਾਰਿਆ ਜਾਣਾ ਜੇ ਇੱਧਰ ਆਹ ਬੰਨ ਟੁੱਟ ਜਾਂਦਾ। ਤੇ ਇੱਧਰ ਲਾ ਲਓ ਜੀ, ਇਹ ਉਲਟਪੁਰ, ਪਪਰਾਲਾ, ਗੱਗੜਪੁਰ, ਅਰਨੌਲੀ ਤੱਕ ਇੱਧਰ ਘੱਟੋ ਘੱਟ 8-10 ਪਿੰਡਾਂ ਦਾ ਨੁਕਸਾਨ ਹੋ ਜਾਣਾ ਇਸ ਸਾਈਡ ਜੇ ਆਹ ਬੰਨ ਟੁੱਟ ਜਾਂਦਾ।
ਤਾਂ ਬਿਲਕੁਲ ਆਲੇ ਦੁਆਲੇ ਪਿੰਡਾਂ ਦੇ ਲੋਕ ਜੋ ਇੱਥੇ ਪਹੁੰਚੇ ਹੋਏ ਨੇ, ਤਾਂ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਲੋਕ ਘਰਾਂ ਚੋਂ ਨਿਕਲ ਕੇ ਦਰਿਆ ਦੇ ਉੱਤੇ ਪਹੁੰਚ ਰਹੇ ਨੇ, ਹਾਲਾਤ ਦੇਖਣ ਲਈ ਪਹੁੰਚ ਰਹੇ ਨੇ। ਬਾਈ ਜੀ, ਦਰਿਆ ਦਾ ਹਾਲਾਤ ਦੇਖਣ ਪਹੁੰਚੇ ਹੋ, ਕਿਸ ਤਰ੍ਹਾਂ ਦੇ ਨੇ?
ਬਹੁਤ ਬੁਰਾ ਹਾਲ ਆ ਭਾਜੀ ਇੱਥੇ।
ਹੂੰ
ਇੱਥੇ ਤਾਂ ਅਸੀਂ ਬਹੁਤ ਮਜਬੂਰ ਹਾਂ।
ਹੂੰ
ਪਿਛਲਾ ਸਾਲ ਵੀ ਸਾਡਾ ਇੰਨਾ ਨੁਕਸਾਨ ਹੋਇਆ, ਇੰਨਾ ਨੁਕਸਾਨ ਹੋਇਆ ਵੀ ਕਿਸੇ ਨੂੰ ਸੁਣਾ ਵੀ ਨਹੀਂ ਸਕਦੇ।
ਹੂੰ
ਹਾਂ, ਮੈਂ ਹਰਿਆਣੇ ਦਾ ਜੀ।
ਅੱਛਾ, ਤੁਸੀਂ ਹਰਿਆਣੇ ਤੋਂ?
ਹਾਂਜੀ।
ਹਰਿਆਣੇ ਕਿੰਨੀ ਕੁ ਮਾਰ ਮਾਰ ਰਿਹਾ ਇੱਧਰ ਘੱਗਰ?
ਹਰਿਆਣੇ 'ਚ ਬਹੁਤ ਬੁਰਾ ਹਾਲ ਆ ਜੀ। ਇਹ ਪਿੰਡ ਪੰਜਾਬ ਦਾ ਹੈ, ਜੁੱਲਾ ਖੇੜੀ ਪਿੰਡ।
ਜੀ।
ਅੱਗੇ ਹਰਿਆਣਾ ਲੱਗਿਆ ਜੀ।
ਅੱਗੇ ਹਰਿਆਣਾ, ਇਹ ਆਖਰੀ ਪਿੰਡ ਹੈ।
ਅੱਗੇ ਹਰਿਆਣਾ, ਹਰਿਆਣਾ ਵਾਲੇ ਵੀ ਬਹੁਤ ਦੁਖੀ ਆ ਜੀ। ਪਿੱਛੋਂ ਹਰਿਆਣੇ 'ਚ ਬਹੁਤ ਤਕੜਾ ਨੁਕਸਾਨ ਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਹਰਿਆਣੇ 'ਚ? ਹੂੰ
ਹਾਂ, ਦੇਖੋ ਜ਼ਿਮੀਂਦਾਰ ਤਾਂ ਪਹਿਲਾਂ ਹੀ ਫੈਲ ਆ ਜੀ, ਅੱਗੋਂ ਹੋਰ ਫੈਲ ਹੋ ਜਾਣਾ।
ਹੂੰ ਹੂੰ ਤਾਂ ਬਿਲਕੁਲ ਲੋਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਘੱਗਰ ਦਰਿਆ ਦੇ ਉੱਤੇ ਪੁਲ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਬਾਈ ਤੁਸੀਂ ਕਿੱਥੋਂ ਹੋ?
ਜ਼ਿਲ੍ਹਾ ਖੜੀ ਹੈ ਜੀ।
ਜ਼ਿਲ੍ਹਾ ਖੇੜੀ ਹੈ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਤੁਸੀਂ ਦੇਖਣ ਆਏ ਹੋ ਤਾਂ?
ਹਾਲਾਤ ਤਾਂ ਹੀ ਮਾੜੇ ਹੀ ਹੋ ਰਹੇ ਆ ਜੀ ਦਿਨ ਤੇ ਦਿਨ। ਹਾਂਜੀ।
ਤਾਂ ਬਿਲਕੁਲ ਕਹਿ ਰਹੇ ਨੇ ਹਾਲਾਤ ਜਿਹੜੇ ਮਾੜੇ ਨੇ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਕੁਝ ਹਰਿਆਣੇ ਤੋਂ ਵੀ ਲੋਕ ਆਏ ਨੇ, ਔਰ ਕਿਹਾ ਜਾ ਰਿਹਾ ਹਰਿਆਣੇ ਦੇ ਵਿੱਚ ਵੀ ਕਾਫੀ ਮਾਰ ਆ ਉਹ ਪੈਂਦੀ ਹੋਈ ਨਜ਼ਰ, ਕਿਉਂਕਿ ਜੇਕਰ ਅੰਬਾਲੇ ਦੀ ਗੱਲ ਕਰੀਏ ਤਾਂ ਉੱਥੇ ਵੀ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਪਹਾੜਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬੱਦਲ ਫਟਣ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ, ਹਰ ਰੋਜ਼ ਬਰਸਾਤ ਹੈ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸ਼ਿਮਲੇ ਦੀ ਗੱਲ ਕਰੀਏ ਜਾਂ ਫਿਰ ਉੱਪਰ ਜਿਹੜੇ ਉੱਪਰਲੇ ਪਹਾੜੀ ਏਰੀਏ ਨੇ ਉੱਧਰ ਦੀ ਗੱਲ ਕਰੀਏ ਤਾਂ ਲਗਾਤਾਰ ਬਰਸਾਤ ਦਾ ਸਿਲਸਿਲਾ ਜਾਰੀ ਹੈ। ਔਰ ਪੰਜਾਬ ਦੇ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਵੀ ਆਉਣ ਵਾਲੇ 2 ਦਿਨਾਂ ਦੇ ਵਿੱਚ ਭਾਰੀ ਬਰਸਾਤ ਹੈ ਉਹ ਦੱਸੀ ਗਈ ਹੈ ਕਿ ਭਾਰੀ ਬਰਸਾਤ ਪੈਂਦੀ ਹੋਈ ਨਜ਼ਰ ਆਈ। ਇੱਕ ਪਾਸੇ ਦਰਿਆਵਾਂ ਦੇ ਪਾਣੀ ਦੇ ਵੱਲੋਂ ਮਾਰ ਹੈ ਮਾਰੀ ਜਾ ਰਹੀ ਹੈ ਪੰਜਾਬ ਨੂੰ, ਦੂਜੇ ਪਾਸੇ ਅਸਮਾਨ ਤੋਂ ਵਰ ਰਿਹਾ ਮੀਂਹ ਹੈ ਜਿਹੜਾ ਕਿ ਉਹ ਆਫਤ ਦੇ ਰੂਪ ਦੇ ਵਿੱਚ ਲੋਕਾਂ ਦੇ ਉੱਤੇ ਵਰਦਾ ਹੋਇਆ ਨਜ਼ਰ ਆ ਰਿਹਾ। ਕਈ ਲੋਕਾਂ ਨੂੰ ਘਰੋਂ ਬੇਘਰ ਹੋਣਾ ਪੈ ਰਿਹਾ, ਖੇਤ ਤਬਾਹ ਚੁੱਕੇ ਹੋਏ ਨੇ, ਫਸਲਾਂ ਤਬਾਹ ਚੁੱਕੀਆਂ ਹੋਈਆਂ ਨੇ।
ਔਰ ਪਸ਼ੂ ਹੈ ਜਿਹੜੇ ਕਿ ਉਸ ਦਾ ਵੀ ਜਿਹੜਾ ਕਿ ਨੁਕਸਾਨ ਹੈ ਕਾਫੀ ਦੇਖਣ ਨੂੰ ਮਿਲਿਆ। ਪਸ਼ੂ ਕਈ ਜਿਹੜੇ ਪਸ਼ੂ ਨੇ ਉਹ ਪਾਣੀ ਦੇ ਵਿੱਚ ਵੀ ਰੁੜਦੇ ਹੋਏ ਨਜ਼ਰ ਆ ਰਹੇ। ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦਾ ਨੁਕਸਾਨ ਇਸ ਵੇਲੇ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬਿਆਸ ਦੀ ਗੱਲ ਕਰੀਏ, ਰਾਵੀ ਦੀ ਗੱਲ ਕਰੀਏ ਤਾਂ ਲਗਾਤਾਰ ਆਪਣੇ ਜਿਹੜੇ ਨਾਲ ਲੱਗਦੇ ਪਿੰਡ ਉਹਨਾਂ ਨੂੰ ਚਪੇਟ ਦੇ ਵਿੱਚ ਲਿਆ ਜਾ ਰਿਹਾ। ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲਦੀ। ਹੁਣ ਮਾਲਵਾ ਖੇਤਰ ਹੈ ਜਿਹੜਾ ਬਚਿਆ ਹੋਇਆ ਸੀ, ਪਰ ਹੁਣ ਉਸ ਦੇ ਵਿੱਚ ਘੱਗਰ ਦੇ ਵੱਲੋਂ ਜਿਹੜੀ ਮਾਰ ਹੈ ਉਹ ਮਾਰੀ ਗਈ ਹੈ। ਤਾਂ ਕੱਲ੍ਹ ਜਿਸ ਤਰ੍ਹਾਂ ਦੇ ਨਾਲ ਸੁਖਨਾ ਲੇਕ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਸੀਗਾ, ਫਲੱਡ ਗੇਟ ਖੋਲ੍ਹੇ ਗਏ ਸੀ ਔਰ ਅੱਜ ਸਵੇਰੇ ਵੀ ਘੱਗਰ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ। ਪਰ ਲੋਕਾਂ ਦਾ ਇਹ ਕਹਿਣਾ ਨਾਲ ਲੱਗਦੇ ਪਿੰਡ ਦਾ, ਜੇਕਰ ਇਸੇ ਤਰ੍ਹਾਂ ਦਾ ਪਾਣੀ ਛੱਡਿਆ ਗਿਆ ਤਾਂ ਰਾਤ ਤੱਕ ਅਤੇ ਸ਼ਾਮ ਤੱਕ ਹਾਲਾਤ ਜਿਹੜੇ ਨੇ ਹੋਰ ਨਾਜ਼ੁਕ ਹੁੰਦੇ ਹੋਏ ਨਜ਼ਰ ਆਉਣਗੇ। ਹਾਲੇ ਤੱਕ ਤਾਂ ਸਿਰਫ ਖੇਤਾਂ ਦੇ ਵਿੱਚ ਪਾਣੀ ਵੜਿਆ ਹੈ। ਜੇਕਰ ਪਾਣੀ ਦਾ ਪੱਧਰ ਇਸੇ ਤਰ੍ਹਾਂ ਦਾ ਵਾਧਾ ਹੋਇਆ ਨਜ਼ਰ ਆ ਰਿਹਾ ਤਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੀ ਇਹ ਪਾਣੀ ਵੜਦਾ ਹੋਇਆ ਨਜ਼ਰ ਆਵੇਗਾ। ਤਾਂ ਲੋਕ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਚਿੰਤਾ ਦੇ ਵਿੱਚ ਜ਼ਰੂਰ ਹੈ, ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਹਾਲੇ ਤੱਕ ਪਹੁੰਚ ਕੇ ਸਾਰ ਉਹ ਨਹੀਂ ਲਈ ਗਈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Patiala.